ਵਿਖੇ ਪੂਜੇ ਸਾਫ ਦਾ ਕੇਂਦਰੀ ਮੰਤਰੀ ਮੌਜੂਦਾ ਮੈਂਬਰ ਪਾਰਲੀਮੈਂਟ ਅਨੁਰਾਗ ਠਾਕੁਰ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅਨੁਰਾਗ ਠਾਕੁਰ ਨੇ ਕੀ ਕਿਹਾ ਤੁਸੀਂ ਵੀ ਸੁਣੋ ਨਮਸਕਾਰ ਸਤਿ ਸ੍ਰੀ ਅਕਾਲ ਪਹਿਲੇ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਛੁੱਟੀ ਵਾਲੇ ਦਿਨ ਵੈਸੇ ਤਾਂ ਮੀਡੀਆ ਦੀ ਕੋਈ ਛੁੱਟੀ ਹੁੰਦੀ ਨਹੀਂ ਪਰ ਸੰਡੇ ਵਾਲੇ ਦਿਨ ਵੀ ਰਵੀਵਾਰ ਵਾਲੇ ਦਿਨ ਤੁਸੀਂ ਸਾਰੇ ਆਪਣਾ ਟਾਈਮ ਕੱਟ ਕੇ ਆਏ ਹੋ ਜਿੱਥੇ ਤੱਕ 올 ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸਿਸ ਐਮਜ਼ ਬਟਿੰਡਾ ਦੀ ਗੱਲ ਹੈ ਉਹਦੀ ਇੰਸਟੀਚਿਊਸ਼ਨਲ ਬਾਡੀ ਦੀ ਅੱਜ ਮੀਟਿੰਗ ਸੀ ਮੀਟਿੰਗ ਬਹੁਤ ਚੰਗੀ ਹੋਈ ਬਹੁਤ ਵਧੀਆ ਕੈਂਪਸ ਐਮਜ਼ ਬਟਿੰਡਾ ਦਾ ਬਣ ਕੇ ਤਿਆਰ ਹੋਇਆ ਹੈ ਨਾ ਕੇਵਲ ਬਟਿੰਡਾ ਲਈ ਬਾਕੀ ਜ਼ਿਲ੍ਹਿਆਂ ਲਈ ਬਲਕਿ ਜਿਹੜੇ ਬਾਕੀ ਹੋਰ ਜ਼ਿਲ੍ਹੇ ਰਾਜਸਥਾਨ ਜਾਂ ਬਾਕੀ ਰਾਜਾਂ ਦੇ ਨੇ ਉਹਨਾਂ ਤੋਂ ਵੀ ਬੜੇ ਲੋਕੀ ਇੱਥੇ ਆਪਣੇ ਇਲਾਜ ਕਰਾਣ ਲਈ ਆਂਦੇ ਨੇ ਜਦੋਂ ਮੈਂ ਉੱਥੇ ਕੁਝ ਪੇਸ਼ੈਂਟਸ ਨੂੰ ਮਿਲਣ ਵੀ ਗਿਆ ਤਾਂ ਮੈਂ ਦੇਖਿਆ ਕਿ ਉਹਨਾਂ ਨੂੰ ਐ ਸੀਗਾ ਕਿ ਜਿਹੜਾ ਇੰਡੋਰ ਪੇਸ਼ੈਂਟ ਹੈ ਜਿਹਨੂੰ ਐਡਮਿਟ ਕੀਤਾ ਜਾਂਦਾ ਹੈ ਉਹਦੇ ਪਰਿਵਾਰ ਵਾਲੇ ਜਦੋਂ ਉੱਥੇ ਰਹਿਣਾ ਆਏ ਤਾਂ ਫਿਰ ਸ਼ਾਇਦ ਰਹਿਣਗੇ ਤਾਂ ਪੈਸਾ ਬਹੁਤ ਲੱਗਦਾ ਹੈ ਤਾਂ ਅਸੀਂ ਉਹਨਾਂ ਲਈ ਇੱਕ ਵਧੀਆ ਸਹੂਲਤ ਹੈ ਉੱਥੇ ਲਗਭਗ 300 ਬੈੱਡ ਥੀ ਪੇਸ਼ੈਂਟ ਦੇ ਨਾਲ ਜਿਹੜਾ ਕੋਈ ਆਇਆ ਉਹਦੇ ਰਿਸ਼ਤੇਦਾਰ ਉਹਦੇ ਪਰਿਵਾਰਜਨ ਉਹਦੇ ਲਈ ਬਣਵਾਣ ਜਾ ਰਹੇ ਹਨ ਅਗਲੇ ਕੁਝ ਮਹੀਨਿਆਂ 'ਚ ਬਣ ਕੇ ਤਿਆਰ ਹੋ ਜਾਏਗੀ ਉਸ ਤੋਂ ਬਾਅਦ ਉਹਨਾਂ ਲਈ ਇੱਕ ਵੱਡੀ ਸਹੂਲਤ ਉੱਥੇ ਹੋਏਗੀ ਦੋਸਤੋ ਲਓ ਜਿਹੜਾ ਮੈਂ ਭਾਰਤੀ ਜਨਤਾ ਪਾਰਟੀ ਦੇ ਕਾਰਜਕ੍ਰਮ 'ਅੱਜ' ਆਇਆ ਮੇਰਾ ਮਨ ਸੀਗਾ ਕਿ ਬਠਿੰਡੇ ਆਇਆ ਤਾਂ ਮੈਂ ਆਪਣੇ ਯੁਵਾ ਸਾਥੀਆਂ ਨਾਲ ਮਿਲ ਕੇ ਜਾਵਾਂ ਪਾਰਟੀ ਦੇ ਪਰ ਮੁਖੀ ਲੀਡਰਸ ਨਾਲ ਮਿਲ ਕੇ ਜਾਵਾ ਸੋਚਿਆ ਤਾਂ ਸੀ ਜਿੰਨੇ ਛੋੜੇ ਕਾਰਜਕਰਤਾ ਹੋਣਗੇ ਲੇਕਿਨ ਹਾਲ ਵੀ ਛੋਟਾ ਪੈ ਗਿਆ ਜੋਸ਼ ਵੀ ਬਹੁਤ ਸੀ ਇਹਦੇ ਪਿੱਛੇ ਕਾਰਨ ਹੈ ਜੋ ਹਾਲਾਤ ਅਜ ਪੰਜਾਬ ਦੇ ਹੋ ਗਏ ਨੇ ਪੰਜਾਬ ਦੀ ਜਨਤਾ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੀ ਹੈ ਪੰਜਾਬ ਦੀ ਜਨਤਾ ਨੂੰ ਲੱਗਦਾ ਪੰਜਾਬ ਤੇ ਕਬਜ਼ਾ ਕਰ ਲਿਆ ਹੈ ਪੰਜਾਬ ਚ ਸਰਕਾਰ ਪੰਜਾਬੀਆਂ ਦੀ ਬਣਾਈ ਸਰਕਾਰ ਤਾਂ ਹੈ ਪਰ ਚਲਾਉਣ ਵਾਲਾ ਕੋਈ ਹੋਰ ਹੈ ਜਿੱਦਾਂ ਯੂਪੀਏ ਦੀ ਸਰਕਾਰ 'ਚ ਰਿਮੋਟ ਕੰਟਰੋਲ ਕਿਸੇ ਹੋਰ ਦੇ ਹੱਥ 'ਚ ਸੀ ਸੀਗੇ ਸਰਦਾਰ ਮਨਮੋਹਨ ਸਿੰਘ ਦੀ ਪ੍ਰਧਾਨ ਮੰਤਰੀ ਚਲਦੀ ਸਰਕਾਰ ਕਿਤੇ ਹੋਰ ਤੋਂ ਸੀ ਇੱਥੇ ਵੀ ਸਰਦਾਰ ਭਗਵੰਤ ਮਾਨ ਤਾਂ ਹੈ ਮੁੱਖ ਮੰਤਰੀ ਪਰ ਸਰਕਾਰ ਕੌਣ ਚਲਾ ਰਿਹਾ ਕਿਹਦਾ ਕਬਜ਼ਾ ਹੈ ਕਿਹਦੇ ਨਿਰਣੇ ਹੈ ਕੌਣ ਪੰਜਾਬ 'ਚ ਭ੍ਰਸ਼ਟਾਚਾਰ ਕਰਨ ਲਈ ਮਜਬੂਰ ਕਰ ਰਿਹਾ ਹੈ ਕੌਣ ਪੰਜਾਬੀਆਂ ਨਾਲ ਕਿਤੇ ਗਏ ਵਾਅਦੇ ਨੂੰ ਪੂਰਾ ਨਹੀਂ ਕਰ ਰਿਹਾ ਸਾਢੇ 3 ਸਾਲ ਬੀਤਣ ਤੋਂ ਬਾਅਦ ਵੀ 1100 ਰੁਪਇਆ ਮਹਿਲਾਵਾਂ ਦੇ ਖਾਤੇ 'ਚ ਨਹੀਂ ਆਇਆ ਲੱਖਾਂ ਨੌਜਵਾਨਾਂ ਨੂੰ ਨੌਕਰੀ ਦੇਣੇ ਸੀ ਨਹੀਂ ਦਿੱਤੀਆਂ ਚਿੱਟਾ ਮੁਕਤ ਨਸ਼ਾ ਮੁਕਤ ਪੰਜਾਬ ਕਰਨਾ ਸੀ ਨਹੀਂ ਕੀਤਾ ਗਲਾ ਫਾੜ-ਫਾੜ ਕੇ ਆਮ ਆਦਮੀ ਪਾਰਟੀ ਦੇ ਨੇਤਾ ਉਹ ਕਹਿੰਦੇ ਸੀ ਕੀ ਸਾਰੀਆਂ ਫਸਲਾਂ ਤੇ ਐਮ ਐਸ ਪੀ ਦੇ ਦਾਮ ਦਵਾਂਗੇ ਦੇਤੇ ਕਿਸੇ ਨੂੰ ਨੇ ਮਿਲਿਆ ਹਰ ਬਰਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦਾ ਹੈ ਤੇ ਪੰਜਾਬ ਦੇ ਲੋਕੀ ਥੋੜੇ ਘਬਰਾਏ ਰਹਿੰਦੇ ਨੇ ਪਤਾ ਨਹੀਂ ਕਿੱਥੇ ਗੈਂਗਵਾਰ ਹੋ ਜਾਣੇ ਕਿਹੜੇ ਗੈਂਗਵਾਰ ਦੇ ਬੰਦੇ ਨੇ ਕਿਹਨੂੰ ਮਾਰ ਦੇਣਾ ਹੈ ਵਪਾਰੀ ਹੈ ਅਧਿਕਾਰੀ ਹੈ ਨੇਤਾ ਹੈ ਬਿਨੇਤਾ ਹੈ ਖਿਡਾਰੀ ਹੈ ਜਿਹਦਾ ਥੋੜਾ ਨਾਮ ਹੋ ਗਿਆ ਉਹ ਆਪਣੇ ਆਪ ਨੂੰ ਥੋੜਾ ਜਿਹਾ ਅਸੁਰੱਖਿਤ ਮਹਿਸੂਸ ਕਰਦਾ ਹੈ ਉਹ ਘਬਰਾਏ ਫਿਰਦਾ ਹੈ ਜੇਲਾਂ ਤੋਂ ਗੈਂਗ ਚੱਲਦੇ ਪਏ ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈ ਕਿਉਂਕਿ ਇਹ ਕਿਸੇ ਇੱਕ ਪੰਜਾਬੀ ਦੁਆਰਾ ਚਲਾਈ ਸਰਕਾਰ ਨਹੀਂ ਹੈ ਇਹ ਬਾਹਰੋਂ ਆਏ ਬੰਦਿਆਂ ਨੇ ਜਿਹਨਾਂ ਨੂੰ ਦਿੱਲੀ ਵਾਲੇ ਨਕਾਰਤਾ ਜਿਹੜੇ ਤਿੰਨੋਂ ਜੇਲ੍ਹ ਗਏ ਦਿੱਲੀ ਚ ਜਿਹੜੇ ਤਿੰਨੋਂ ਦਿੱਲੀ ਚ ਜੇਲ੍ਹ ਗਏ ਸ਼ਰਾਬ ਕੋਟਾਲੇ ਦੇ ਚੱਕਰ ਚ ਤੇ ਬਾਕੀ ਕੋਟਾਲਿਆਂ ਚ ਅੱਜ ਉਹ ਤਿੰਨੋਂ ਬੰਦੇ ਦਿੱਲੀ ਨਜ਼ਰ ਨਹੀਂ ਆਉਂਦੇ ਉਹ ਪੰਜਾਬ ਦੇ ਮੰਤਰੀਆਂ ਦੇ ਘਰਾਂ ਚ ਆ ਕੇ ਰਹਿੰਦੇ ਨੇ ਪੰਜਾਬ ਦੇ ਸਰਕਾਰ ਦੇ ਨਿਰਣੇ ਕਰਦੇ ਨੇ ਤੇ ਜਵਾਬਦੇਹੀ ਖੜੀ ਕਰਨਗੇ ਤੇ ਭਗਵੰਤਾਨ ਦੀ ਕਰਨਗੇ ਅੱਜ ਆਮ ਆਦਮੀ ਪਾਰਟੀ ਦੇ ਅੰਦਰ ਕਹਿੰਦੇ ਨੇ ਜਵਾਲਾਮੁਖੀ ਫਟਣ ਜੈਸੀ ਸਥਿਤੀ ਆ ਗਈ ਹੈ ਵੋਲਕੇਨੋ ਇਰਾਪਟ ਹੋਣਾਂ ਜਿਵੇਂ ਬਹੁਤ ਗਰਮੀ ਆਜਵੇ ਬਹੁਤ ਉਬਾਲਾ ਲੱਗੇ ਅੰਦਰੋਂ ਉਹੋ ਜਿਹੀ ਹਾਲਤ ਹੈ ਆਮ ਆਦਮੀ ਪਾਰਟੀ ਦੇ ਅੰਦਰ ਤੁਸੀਂ ਅਗਲੇ 6 ਮਹੀਨੇ ਬਾਅਦ ਦੇਖਿਓ ਇੱਕ ਇੱਕ ਕਰਕੇ ਇਹਨਾਂ ਦੇ ਨੇਤਾਵਾਂ ਨੂੰ ਛੱਡਣਾ ਸ਼ੁਰੂ ਕਰ ਦੇਣਾ ਕੋਈ ਇਸਤਿਫਾ ਦੇਗਾ ਵਿਧਾਇਕ ਕੋਈ ਦੂਸਰੀ ਪਾਰਟੀ ਜੁਆਇਨ ਕਰੇਗਾ ਕੋਈ ਐਮਪੀ ਛੱਡੇਗਾ ਕਿਉਂਕਿ ਸਾਰੇ ਨੂੰ ਲੱਗਦਾ ਹੈ ਕਿ ਪਾਰਟੀ ਕਹਿੰਦੀ ਕੁਝ ਹੈ ਕਰਦੀ ਕੁਝ ਹੈ ਖਾ ਵੱਡੇ ਵੱਡੇ ਦਿਖਾਉਂਦੀ ਹੈ ਬਾਅਦ ਚ ਦਿੰਦੀ ਕੁਝ ਨਹੀਂ ਅੱਜ ਮੈਂ ਇਹ ਨਹੀਂ ਕਹਿਣਾ ਸੀ ਕਾਰਕਿਰਤਾਂ ਨੂੰ ਕਿ ਸਰਕਾਰ ਅਗਲੀ ਭਾਰਤੀ ਜਨਤਾ ਪਾਰਟੀ ਬਣਾਵੇ ਇਹਦੇ ਪੋਲਿੰਗ ਬੂਥ ਲੈ ਕੇ ਆਪਣੇ ਆਪਣੇ ਮੰਡਲਾਂ 'ਚ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਹੈ نیچے ਕੰਮ ਕਰਨਾ ਹੈ ਪੋਲਿੰਗ ਨੂੰ ਜਿੱਤਣਾ ਹੈ ਤੇ ਪੂਰੀ ਤਾਕਤ ਲਗਾ ਕੇ ਕੰਮ ਖੜਾ ਕਰਨਾ ਹੈ ਕਾਂਗਰਸ ਸੰਵਿਧਾਨ पे जाओ ਯਾਤਰਾ ਕਰੇ ਤਾਂ ਇਹਨਾਂ ਵੱਡਾ ਮਜ਼ਾਕ ਦੇਸ਼ ਕੋਈ ਨਹੀਂ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਨੇ ਬਣਾਇਆ ਬਾਬਾ ਸਾਹਿਬ ਅੰਬੇਦਕਰ ਨੂੰ ਸੰਵਿਧਾਨ ਸਭਾ ਚ ਨਾ ਮੈਂਬਰ ਬਣੇ ਇਹਦਾ ਪੂਰਾ ਵਿਰੋਧ ਕਾਂਗਰਸ ਦੇ ਪੰਡਿਤ ਨਹਿਰੂ ਜੀ ਨੇ ਕੀਤਾ ਹਰਾਇਆ ਔਰ ਫਿਰ ਜੋ ਦੂਸਰੀ ਜਗ੍ਹਾ ਤੋਂ ਬਣ ਕੇ ਆਏ ਪੁਨੇ ਤੋਂ ਮੈਂਬਰ ਬਣੇ ਜਦੋਂ ਉਹਨਾਂ ਨੇ ਸੰਵਿਧਾਨ ਦਿੱਤਾ ਉਸ ਵਜੋਂ ਚੋਣ ਲੜਿਆ ਤਾਂ ਨਹਿਰੂ ਜੀ ਨੇ ਉਹਨਾਂ ਨੂੰ ਚੋਣ ਹਰਮਾਨ ਦਾ ਕੰਮ ਕੀਤਾ ਪਾਰਟੀ ਤੋਂ ਬਾਹਰ ਕਰਨ ਦਾ ਕੰਮ ਕੀਤਾ ਜਲੀਲ ਕਰਨ ਦਾ ਕੰਮ ਕੀਤਾ ਪਹਿਲਾ ਸੰਵਿਧਾਨ ਸੰਸ਼ੋਧਨ মিডিਆ ਦੇ ਰਿਲੇਟਿਡ ਪਹਿਲਾ ਜਿਹੜਾ ਸੰਵਿਧਾਨ ਸੰਸ਼ੋਧਨ ਹੋਇਆ ਉਹ ਜਨਤਾ ਦੀ মিডিਆ ਦੀ ਆਵਾਜ਼ ਨੂੰ ਦਬਾਉਣ ਲਈ ਕੀਤਾ ਗਿਆ ਸੁਪਰੀਮ ਕੋਰਟ ਨੇ ਉੱਤੇ ਰੋਕ ਲਗਾਈ पंडित नेहरू ने, ने सारू पहले इंदिरा गांधी का समय आया सारों ज़्यादा संविधान विरोधी हरकत उदों हुई संविधान की आत्मा ही कुचल के रखती आर्टिकल थर्टी एट नाइन फोर्टी फोर्टी वन फोर्टी टू सारे बदलाव उस टाइम ते हुए यानी कि एक तरह मूल जरा संविधान का तो खत्म ही करता होर एमरजेंसी लगाना लोकतंत्र तो इस तुम्हारा तो कला दिवस कोई नहीं है ਇਹ ਸੰਵਿਧਾਨ ਬਚਾਨ ਕੇ ਅਰੇ ਸੰਵਿਧਾਨ ਤੇ ਉੱਪਰ ਚਰਚਾ ਮੋਦੀ ਸਰਕਾਰ ਨੇ ਕਰਵਾਨੀ ਸ਼ੁਰੂ ਕੀਤੀ ਸੰਵਿਧਾਨ ਦਿਵਸ ਅਸੀਂ ਮਨਾਇਆ 26 ਨਵੰਬਰ ਪਾਰਲੀਮੈਂਟ ਚਰਚਾ ਕਰਾਈ ਪੂਰੇ ਦੇਸ਼ ਵਿੱਚ ਅਸੀਂ ਯੂਥ ਪਾਰਲੀਮੈਂਟ ਕਰਵਾਨੇ ਮੈਂ ਉਸ ਮੰਤਰੀ ਰਿਹਾ ਉਸ ਡਿਪਾਰਟਮੈਂਟ ਦਾ ਐ ਹੀ ਨਹੀਂ ਉਹ ਬੱਚੇ ਨੂੰ ਅਸੀਂ ਆ ਕੇ ਸਨਮਾਨਿਤ ਕਰਦੇ ਦੇਸ਼ ਦੀ ਪਾਰਲੀਮੈਂਟ ਜਾ ਕੇ ਆਪਣੇ ਭਾਸ਼ਣ ਕਰਦੇ ਨੇ ਸੈਂਟਰਲ ਹਾਲ ਜਾ ਕੇ ਫਿਰ ਡਾਕਟਰ ਅੰਬੇਦਕਰ ਦੇ ਪੰਜੋਂ ਪ੍ਰਮੁੱਖ ਸਥਾਨਾਂ ਤੇ ਜਨਮ ਸਥਲੀ ਸਿੱਖਿਆ ਸਥਲੀ ਦੇਖਿਆ ਸਥਲੀ ਫਿਰ ਉਹਨਾਂ ਦੀ ਜਿੱਥੇ ਉਹਨਾਂ ਨੇ ਆਪਣਾ ਤ્યાਗ ਕੀਤਾ ਸਾਰੀ ਜਗਤ ਹੈ Nagpur Mau Mumbai London Delhi ਪੰਜ ਸਥਾਨਾਂ ਤੇ ਤੀਰਥ ਸਥਾਨ ਬਣਾਇਆ ਤੇ ਨਰਿੰਦਰ ਮੋਦੀ ਸਰਕਾਰ ਨੇ ਬਣਾਇਆ ਕਾਂਗਰਸੀ ਤੇ ਸੰਵਿਧਾਨ ਚ ਵਿਸ਼ਵਾਸੀ ਨੇ ਕਰਦੇ ਪਰਿਵਾਰ ਚ ਵਿਸ਼ਵਾਸ ਰੱਖਦੇ